ਹੜਪੀੜਤ ਕਿਸਾਨ ਸੰਘਰਸ਼ ਕਮੇਟੀ ਦੇ ਵਕਫ ਵਕ ਜਥੇਬੰਦੀਆਂ ਦੇ ਆਗੂਆਂ ਤੇ ਸਮੂਹ ਸਰਕਲ ਦੇ ਹੜਪੀੜਤਾ ਵੱਲੋਂ ਕਿਸਾਨਾਂ ਦੇ ਰਹਿ ਰਹੇ ਬਕਾਇਆ ਸੰਬੰਧੀ ਹਲਕਾ ਜੰਡਿਆਲਾ ਗੁਰੂ ਦੇ ਵਿਧਾਇਕ ਤੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੇ ਨੂੰ ਮੰਗ ਪੱਤਰ ਦਿੱਤਾ ਗਿਆ ਇਸ ਮੌਕੇ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਭਾਰਤੀ ਕਿਸਾਨ ਯੂਨੀਅਨ ਅਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਭਾਰਤੀ ਕਿਸਾਨ ਯੂਨੀਅਨ ਇਹਨਾਂ ਸਮੂਹ ਜਥੇਬੰਦੀਆਂ ਵੱਲੋਂ ਇਕੱਤਰਤਾ ਕਰਤੇ ਹੋਏ ਫੈਸਲਾ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ ਵਿੱਚ ਹੜਪੀੜਤ ਕਿਸਾਨ ਜਥੇਬੰਦੀਆਂ ਨਾਲ ਰਲ ਕੇ ਵੱਡਾ ਸੰਘਰਸ਼ ਕਰਨਗੇ ਹਰਭਜਨ ਸਿੰਘ ਫਰੋਮ ਕੋਡ ਬੁੱਢਾ ਤਹਿਸੀਲ ਪੱਟੀ ਡਿਸਟ੍ਰਿਕਟ ਤਰਨਤਾਰਨ ਵੀ ਆਰ ਹੇਅਰ टुडे अंडर द काइंड लीडरशिप ऑफ सरदार जसवीर सिंह जी आलूवालिया हु इज स्टेट प्रेसिडेंट ऑफ हरपिट जथेबंदी हु केम हियर टू सी सरदार हरबजन सिंह ईटीओ बट ड्यू टू अनअवॉइडेबल सर्कमस्टेंसेस ही कैन नॉट बी अवेलेबल इन हिज ऑफिस बट आई वुड लाइक टू अप्रिशिएट के हिज ब्रदर हिज ऑफिशियल स्टाफ दोज हु मेट अस दे आर ऑफ सो गुड नेचर के दे आस्कड वेरी गुड टू सिट Have a water, have a tea. They served us in all the ways, and we are very thankful to you that if each and every staff of minister may be of good nature, there will be no problem to each other. So I request that all the demands who are raised by Sadar G B may kindly be fulfilled. Thanks to that, side Okay. <laughs> ਅੱਜ ਅਸੀਂ ਈਟੀਓ ਸਾਹਿਬ ਨੂੰ ਮਿਲਣ ਵਾਸਤੇ ਪਹੁੰਚੇ ਸੀ ਜੋ ਉਹਨਾਂ ਦੇ ਬ੍ਰਦਰ ਮਿਲੇ ਨੇ ਇੱਥੇ ਪੀਏ ਸਾਹਿਬ ਮਿਲੇ ਨੇ ਅਸੀਂ ਪਹਿਲਾਂ ਵੀ 2023 ਦੇ ਵਿੱਚ ਈਟੀਓ ਸਾਹਿਬ ਨੂੰ ਬੇਨਤੀ ਕੀਤੀ ਸੀ ਇੱਕ ਸਾਡੇ ਬਹੁਤ ਗਰੀਬ ਕਿਸਾਨ ਸਰਦਾਰ ਵਜੀਤ ਸਿੰਘ ਜੀ ਜਿਨ੍ਹਾਂ ਤੋਂ ਐਸਡੀਓ ਮੱਪੂ ਨੇ ਪੈਸੇ ਲਏ ਸੀ ਰਿਸ਼ਵਤ ਲਈ ਸੀ ਸਾਡੇ ਟਿਊਬਲ ਰੁੜ ਗਏ ਸੀ ਔਰ ਸਾਡਾ ਵੱਡੇ ਪੱਧਰ ਤੇ ਨੁਕਸਾਨ ਆਇਆ ਕਿਸਾਨਾਂ ਦਾ ਜਿਹਦੇ ਤਹਿਤ ਐਸਡੀਓ ਬਹੁਤ ਵੱਡੇ ਪੱਧਰ ਤੇ ਰਿਸ਼ਵਤ ਲਈ ਔਰ ਅਸੀਂ ਬੇਨਤੀ ਕੀਤੀ ਸੀ ਇੱਥੇ ਕਾਰਵਾਈ ਕਰਨ ਦੀ ਪਰ ਅਫਸੋਸ ਕੋਈ ਕਾਰਵਾਈ ਨਹੀਂ ਕੀਤੀ ਗਈ ਅਜੇ ਤੱਕ ਔਰ ਅਸੀਂ ਇੱਕ ਬੇਨਤੀ ਹੁਣ ਚਾਰ ਜਥੇਬੰਦੀਆਂ ਨੇ 71 ਹੋ ਕੇ ਮੀਟਿੰਗ ਕੀਤੀ ਹੈ ਜੀ ਮੀਟਿੰਗ ਤੋਂ ਬਾਅਦ ਫੈਸਲਾ ਲਿਆ ਗਿਆ ਵੀ ਆਉਣ ਵਾਲੀ 18 ਮਾਰਚ ਨੂੰ ਮਾਰਚ ਤੱਕ ਅਸੀਂ ਇਹਦੀ ਵੇਟ ਕਰਾਂਗੇ ਇੱਕ ਵਾਰੀ ਫਿਰ ਵੀ ਉਸ ਐਸਡੀਓ ਤੇ ਕੋਈ ਕਾਰਵਾਈ ਉਹਨੂੰ ਸਸਪੈਂਡ ਕਰਦੇ ਆ ਜਾਂ ਨਹੀਂ ਕਰਦੇ ਔਰ ਜੇ ਨਹੀਂ ਕੀਤਾ ਜਾਂਦਾ ਤਾਂ ਅਸੀਂ ਆਉਣ ਵਾਲੀ 18 ਮਾਰਚ ਤੋਂ ਬਾਅਦ ਵੱਡਾ ਫੈਸਲਾ ਲੈ ਕੇ ਈਟੂ ਸਭ ਦੇ ਗ੍ਰਹਿ ਵਿਖੇ ਜਿਹੜਾ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਜੋ ਸਾਡੇ ਅਸੀਂ ਆਪਦੇ ਹੱਕ ਲੈ ਕੇ ਛੱਡਾਂਗੇ ਜੀ ਸਾਡੇ ਕਿਸਾਨਾਂ ਦਾ ਬਹੁਤ ਵੱਡਾ ਤਕਾ ਹੋਇਆ ਔਰ ਪੰਜਾਬ ਸਰਕਾਰ ਨੂੰ ਇੱਕ ਹੋਰ ਬੇਨਤੀ ਸੀ ਕਿ ਸਾਡੇ ਹੜਪੀਟਾਂ ਦਾ ਜਿਹੜਾ ਮਾਅਬਜੇ ਸੰਬੰਧੀ ਅਜੇ ਕਾਫੀ ਜਿਹੜਾ 25% ਲੋਕਾਂ ਨੂੰ ਮਾਅਬਜਾ ਨਹੀਂ ਮਿਲਿਆ ਔਰ ਸਾਡੇ ਸਿਲਟ ਦੇ ਪੈਸੇ 0% ਦਿੱਤੇ ਗਏ ਜਿੱਥੇ ਜ਼ਮੀਨਾਂ ਰੁੜ ਗਈਆਂ ਉਸ ਉਹ ਵੀ 0% ਦਿੱਤੇ ਗਏ ਔਰ ਇਹਦੇ ਬਾਬਤ ਅਸੀਂ ਮੀਟਿੰਗ ਕਰਨੀ ਚਾਹਣ ਵਾਸਤੇ ਈਟੀਓ ਸਾਹਿਬ ਨੂੰ ਬੇਨਤੀ ਕੀਤੀ ਸੀ ਜੋ ਪੂਰੀ ਨਹੀਂ ਹੋਏ ਉਹਦੇ ਵਾਸਤੇ ਵੀ ਵਿੱਚ ਲਿਖਿਆ ਹੈ ਵੀ ਸਾਡੀ ਮੀਟਿੰਗ ਜਿਹੜੀ ਹੈ ਮੁੱਖ ਮੰਤਰੀ ਜਾਂ ਉੱਚ ਅਧਿਕਾਰੀਆਂ ਨੇ ਕੀਤੀ ਜਾ ਤਾਂ ਜੋ ਸਾਡੇ ਜਿਹੜੇ ਬਕਾਇਆ ਉੱਥੋਂ ਜਾਰੀ ਹੋ ਸਕੇ ਐਪਸੀਆਰ ਤੋਂ ਸੋ ਇਹਦੇ ਕਰਕੇ ਅੱਜ ਅਸੀਂ ਜਿਹੜਾ ਮੰਗ ਪੱਤਰ ਦਿੱਤਾ ਜੀ ਸਾਡੇ ਬੇਨਤੀ ਹੈ ਵੀ ਸਾਡੇ ਕਿਸਾਨਾਂ ਨੂੰ ਇਨਸਾਫ ਮਿਲੇਗਾ ਸੀਟੀਓ ਸਭ ਨੂੰ ਵੀ ਬੇਨਤੀ ਕੀਤੀ ਉਹਨਾਂ ਦੇ ਬ੍ਰਦਰ ਨੂੰ ਬੇਨਤੀ ਕੀਤੀ ਔਰ ਪੀਏ ਸਾਹਿਬ ਵੀ ਕੋਲੇ ਨੇ ਇਹਨਾਂ ਨੂੰ ਬੇਨਤੀ ਕੀਤੀ ਆ ਆ ਸੋ ਸਾਡੀ ਜਿਹੜੀ ਬੇਨਤੀ ਆ ਵੀ ਕਬੂਲੀ ਜਾਵੇ ਸਾਡੀ ਇੰਨੀ ਰਿਕਵੈਸਟ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ